ਵਹਾਨ ਤਰੀਕੇ ਤੋਂ ਵੀ ਵਧੀਆ ਪੰਜਾਬ ਦੇ ਸਾਰੇ ਪੰਜਾਬ ਦੇ ਪੂਰਾ ਵਧੀਆ ਕਿਉਂਕਿ ਸ਼ਾਇਦ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਵੀ ਪਛਤਾਵਾ ਹੋ ਰਿਹਾਦਾ ਵੀ ਕਿ 2022 ਦੇ ਵਿੱਚ ਉਹ ਕੈਂਡੀਡੇਟ ਨੂੰ ਦੇਖੇ ਨਹੀਂ ਗਿਆ ਪਰੰਤੂ ਇਸ ਵਾਰ ਲੋਕ ਕੈਂਡੀਡੇਟ ਦੇਖ ਕੇ ਆਪਣਾ ਫੈਸਲਾ ਲੈ ਰਹੇ ਜੋ ਦੇਖਣ ਦੇ ਵਿੱਚ ਆਉਂਦਾ ਵਧੀਆ ਲੱਗ ਰਿਹਾ ਪਰ ਨੌਲਡ ਆਰਡਰ ਨੂੰ ਕਿਦਾਂ ਦੇਖਦੇ ਹੋ ਜਾਂ ਕਿਹੜੇ ਕਿਹੜੇ ਮੁੱਦੇ ਲੋਕ ਜਿਹੜੇ ਨੇ ਵਿਚਾਰ ਰਹੇ ਹਨ ਕੋਈ ਲੈਂਡ ਆਰਡਰ ਦੀ ਸਥਿਤੀ ਦਾ ਤਪਾਇਆ ਹੋਇਆ ਤਾਂ ਮੈਂ ਤੁਰਿਆ ਫਿਰਦਾ ਅਦਵਾਈ ਤਾਂ ਮੇਰਾ ਵੀ ਬਹੁਤ ਆ ਸਿਆਸੀ ਹਰਿਆਣੇ ਦੀ ਸੀਗਾ ਲਾਈਡ ਆਊਟ ਦੇ ਬਾਰੇ ਮੈਂ ਦਰਦਰ ਦੇ ਉੱਤੇ ਜਾ ਕੇ ਦੇਖ ਲਿਆ ਕਿਸੇ ਨੇ ਬਾਤ ਨਹੀਂ ਪੁੱਛੀ ਸੀ ਸੀਐਮ ਸਾਹਿਬ ਨੇ ਗੱਲ ਸੁਣ ਰੇ ਤੁਸੀਂ ਇਹ ਦੇਖੋ ਵੀ ਜ਼ਿਲ੍ਹਿਆਂ ਦੇ ਵਿੱਚ ਜੇਲ੍ਹ ਮੰਤਰੀ ਖੁਦ ਸੀਐਮ ਸਾਹਿਬ ਆਪ ਨੇ ਪਰ ਜ਼ਿਲ੍ਹਾ ਤਾਂ ਇੰਨਾ ਬੁਰਾ ਹਾਲ ਹੈ ਮੈਨੂੰ ਕੱਲ ਹੀ ਕੋਈ ਬਲਾਗ ਮਿਲਿਆ ਕਹਿੰਦਾ ਜੀ ਠੱਕੇ ਦੇ ਨਾਲ ਚਿਕਨ ਤੇ ਅੰਡੇ ਮੰਗਦੇ ਅੰਦਰ ਤੇ ਜੇ ਨਹੀਂ ਕਰਦੇ ਤਾਂ ਸਾਡੇ ਨਾਲ ਬੁਰਾ ਵਿਹਾਰ ਕਰਦੇ ਯਾਨੀ ਜ਼ਿਲ੍ਹੇ ਤੇ ਕੋਈ ਕੰਟਰੋਲ ਨਾਲ ਦੀ ਚੀਜ਼ ਨਹੀਂ ਕੋਈ ਅੰਦਰ ਬਹਿ ਕੇ ਚਿਕਨ ਮੰਗ ਲੂਗਾ ਪਰੰਤੂ ਸਾਰਾ ਕੁਛ ਤੁਸੀਂ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਲੈਕਸ਼ਨ ਜਿਵੇਂ ਤੁਸੀਂ ਅੱਜ ਦਾ ਹਿਸਾਬ ਜਿਹਾ ਦੇਖਿਆ ਹਨ ਵੇਖਣ ਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਹੈ ਬਾਕੀ ਚਾਹ ਜੂਨ ਨੂੰ ਪਤਾ ਲੱਗਣਾ ਨਹੀਂ ਵੈਸੇ ਚਲੋ ਇਹ ਤਾਂ ਰਸ਼ ਸੀ ਪਰ ਲੇਕਿਨ ਵੈਸੇ ਤੁਸੀਂ ਵੈਸੇ ਕਿਸ ਤਰ੍ਹਾਂ ਦੇਖਦੇ ਹੋ ਚਾਰ ਪਾਰਟੀਆਂ ਖੜੀਆਂ ਹੋ ਗਈਆਂ ਇਹਦਾ ਕਿਹਨੂੰ ਫਾਇਦਾ ਹੋਊ ਤੇ ਕੋਈ ਚਾਰ ਪਾਰਟੀਆਂ ਚੋਂ ਦੋ ਤੋਂ ਤਾਂ ਮੈਂ ਬਿਲਕੁਲ ਪੱਕਾ ਹਾਂ ਇਸ ਦਾ ਪਿਆਰੇ ਸਟੇਟ ਕੋਲੇ ਮੈਂ ਜਾ ਜਾ ਕੇ ਦੇਖ ਲਿਆ ਸੈਂਟਰ ਦਾ ਹੀ ਹਾਲ ਹੈ ਲਾਰੈਂਸ ਬਿਸ਼ਨੋਈ ਵਰਗੇ ਜਿਹੜੇ ਗੁੰਡੇ ਆ ਸ਼ਰੇਆਮ ਉਹਨਾਂ ਨੇ 68 ਲਾਕੇ ਰੱਖ ਰੱਖਲੇ ਨੇ ਰੋਟੀਆਂ ਦਾ ਸਿੱਧਾ ਕਾਰੋਬਾਰ ਚੱਲ ਰਿਹਾ ਹੈ ਔਰ ਸਟੇਟ ਉਹਦੀ ਪਾਈਵਾਲ ਹੈ ਦੋਨਾਂ ਦਾ ਤਾਂ ਮੈਂ ਸਾਰਾ ਕੁਝ ਦੇਖ ਹੀ ਲਿਆ ਇਹਨਾਂ ਦੇ ਬੱਲੇ ਦਾ ਕੱਖ ਹੈ ਨਹੀਂ ਪਰ ਜਿਹੜਾ ਇੰਡੀਆ ਐਲਾਈਅੰਸ ਬਣਿਆ ਉਹ ਤੋਂ ਮੈਨੂੰ ਕਾਫੀ ਉਮੀਦਾਂ ਹੈ ਕਿ ਕੋਈ ਕਾਨੂੰਨ ਦੀ ਗੱਲ ਜਿਹੜੀ ਹੈ ਹੋ ਗਈ ਸੁਧਾਨ ਦੇ ਤਹਿਤ ਮੁਲਕ ਚੱਲੂਗਾ ਪਰ ਹੁਣ ਤਾਂ ਬਿਲਕੁਲ ਤਜਿਓੜਾਂ ਹੀ ਜਾ ਰਹੀਆਂ ਸੰਕਰ ਦੀ ਇਹ ਦੇਖੋ ਵੀ ਅਸੀਂ ਸਵਾ ਸਾਲ ਤੋਂ ਬਣ ਕੇ ਲਾਰੈਂਸ ਵਿਸ਼ਵੋਈ ਦੀ ਵੀਡੀਓ ਬਾਰੇ ਇਹ ਸਰਕਾਰ ਅੱਗੇ ਜਿੱਥੇ-ਜਿੱਥੇ ਵੀ ਜਾਂਦੇ ਨੇ ਸਵਾਲ ਪੁੱਛਦਾ ਪਰੰਤੂ ਦਾ ਰਿਪਲਾਈ ਨਹੀਂ ਦਿੱਤਾ ਜਾ ਰਿਹਾ ਜਦ ਕਿ ਇਸ ਕਲੀਅਰ ਕਰਤਾ ਵੀ 7 ਤੇ 8 ਪੀਕ ਦੀ ਰਾਤ ਨੂੰ ਮੈਂ ਹੋਰ ਚੁਣੀਏ ਜਿਹੜਾ ਝਿਲ੍ਹ ਤੋਂ ਬਾਹਰ ਹੈ ਨਾ ਪੁਲਿਸਿਕ ਕਸਟ ਡਿਵੀਜ਼ਨ ਕਿਹਾ ਤਾਂ ਉਹ ਥੋੜੀ ਵੀਡੀਓ ਬਣ ਜਾਂਦੀ ਹੈ ਵੀਡੀਓ ਬਣ ਕੇ ਮਨਜੋਗ ਹਾਈ ਕੋਰਟ ਉਤੇ ਪਵੰਦੀ ਵੀ ਲਾਉਂਦੀ ਹੈ ਉਹਨੂੰ YouTube ਤੋਂ ਰਿਮੂਵ ਵੀ ਕਰਾ ਦਿੰਦੀ ਹੈ ਪਰੰਤੂ ਸਰਕਾਰ ਫਿਰ ਵੀ ਮੰਨਦੀ ਇਸ ਗੱਲ ਨੂੰ